ਨੀਲਾ ਨਹੀਂ।
ਉਹ ਦਿਖਦਾ ਨਹੀਂ ਤੈਨੂੰ?
ਤੈਨੂੰ ਨਹੀਂ ਨਾ।
ਦੱਸਾਂ ਤੈਨੂੰ?
ਉਹ ਤੂੰ ਕੀ ਦੱਸਿਆ ਤੈਨੂੰ, ਮੈਂ ਦੱਸਦਾ, ਖੜ ਜਾ।
ਇਹ ਫਸ ਗਿਆ ਸੀ।
ਹਾਂ, ਦੱਸ ਓਏ।
ਖੜ ਜਾ ਬਾਈ, ਮੈਂ ਆਪਣੇ ਭਰਾ ਨੂੰ ਬੁਲਾਣਾ ਫੋਨ।
ਕਰ ਕਰ, ਜਿਹਨੂੰ ਮਰਜ਼ੀ ਕਰ ਲਾ। ਬਦਮਾਸ਼ ਨੂੰ ਭਰਾ ਨੂੰ ਬੁਲਾਣਾ ਇਹਨੇ, ਕਰ।
ਹੈਲੋ, ਉਹ ਲਾਡੀਆ, ਫਾਟਕਾਂ ਕੋਲੇ ਲੜਾਈ ਹੋ ਗਈ, ਆਈ ਯਾਰ ਮਾੜਾ ਜਿਹਾ ਜਲਦੀ।
ਹਾਂ ਬਾਈ। ਵੀਰੇ, ਭਰਾ ਨਾ ਗੱਡੀ ਲੈ ਕੇ ਗਿਆ ਹੋਇਆ, ਮੀਂਹ ਪੈਂਦਾ ਪਿਆ, ਜਦੋਂ ਆਉਂਦਾ ਨਾ ਮੈਂ ਆਉਣਾ।
ਐਦਾਂ ਕਰ ਫਿਰ, ਜਦੋਂ ਗੱਡੀ ਆ ਗਈ ਸਿਵਲ ਹਸਪੀਟਲ ਹੀ ਆ ਜੀ ਸਿੱਧਾ।
ਖਤਮ।
ਉਹ ਛੱਡ ਭਰਾਵਾ, ਇਹਦਾ ਇਲਾਜ ਵੀ ਆਪਾਂ ਨੂੰ ਕਰਾਉਣਾ ਪੈਣਾ ਵਾ। ਚੱਲ ਓਏ, ਪਰੇ ਹੋ, ਚਲਾ ਚੱਲੀਏ।
ਕਿਆ ਗੁੰਡਾ ਬਣੇਗਾ ਰੇ ਤੂੰ?